ਇਸ ਵੇਲੇ ਸਾਡੇ ਨਾਲ ਸਾਬਕਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਜੀ ਨੇ, ਜਿਨ੍ਹਾਂ ਵੱਲੋਂ ਇੱਕ ਅ, ਪਾਪੜੀ ਪਿੰਡ ਦੀ ਜਿਹੜਾ ਇੱਕ, ਅ, ਮਸਲਾ ਹੈਗਾ, ਉਸ ਨੂੰ ਹਾਈ ਕੋਰਟ ਤੱਕ ਲੈ ਕੇ ਗਏ ਨੇ, ਤੇ ਉਹਨਾਂ ਕੋਲੋਂ ਜਾਣਕਾਰੀ ਲੈਣੇ ਕਿ ਕੀ ਹੈ ਪੂਰਾ ਮਸਲਾ ਤੇ ਕੀ ਕਾਰਨ ਰਿਹਾ।
ਮੇਨ ਮੁੱਦਾ ਇਹ ਹੈ ਜੀ ਕਿ ਜੋ ਇਹਨਾਂ ਨੇ ਇਲੈਕਸ਼ਨ ਦੌਰਾਨ ਘਪਲੇ ਕੀਤੇ ਨੇ, ਜੋ ਇਹ ਕਹਿਣੇ ਤੇ ਕਹਿਣੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਔਰ ਜਿੱਦਾਂ ਇਹਨਾਂ ਨੇ ਇਲੈਕਸ਼ਨ ਲੁੱਟੀਆਂ ਨੇ ਤੇ ਲੁੱਟਣ ਦੀ ਕੋਸ਼ਿਸ਼ ਕੀਤੀ ਹੈ, ਇਹ ਬਹੁਤ ਮੰਦਭਾਗੀ ਗੱਲ ਹੈ। ਇਹ ਮੇਰੇ ਹਲਕੇ ਦਾ ਪਹਿਲੀ ਵਾਰ ਹੋਇਆ। ਪੈਂਤੀ ਸਾਲ ਤੋਂ ਪੋਲਿਟਿਕਸ ਦੇ ਵਿੱਚ ਅਸੀਂ ਸਰਗਰਮ ਹੈ, ਕਦੇ ਇਹੋ ਜਿਹੀ ਗੱਲ ਨਹੀਂ ਹੋਈ। ਮੇਰੇ ਹੁੰਦੇ ਮੈਂ ਦ- ਦੋ ਵਾਰੀ ਅਕਾਲੀ ਹੁੰਦੇ ਐਮਐਲਏ ਰਿਹਾ, ਉਹ ਤੋਂ ਪਹਿਲਾਂ ਬਿਨਾਂ ਐਮਐਲਏ ਤੋਂ ਵੀ ਰਿਹਾ। ਉਦੋਂ ਪਹਿਲਾਂ ਅਸੀਂ ਸਤਾਨਵੇਂ 'ਚ ਵੀ ਅ, ਅਸੀਂ ਸਰਕਾਰ ਅਕਾਲੀ ਨੇ ਬਣੀ ਹੈ। ਸਾਨੂੰ ਕਦੇ ਇਹ ਨਹੀਂ ਹੋਇਆ ਕਿ ਸਾਨੂੰ ਐਨਓਸੀ ਨਾ ਮਿਲੇ ਜਾਂ ਸਾਡੇ ਬੰਦਿਆਂ ਨੂੰ ਕਾਗਜ਼ ਨਾ ਭਰ ਦਿੱਤੇ ਜਾਣ। ਜਿਹੜਾ ਵੀ ਬੰਦਾ ਟ੍ਰਾਇਲ ਸੀਗਾ, ਉਹ ਇਲੈਕਸ਼ਨ ਲੜ ਸਕਦਾ ਸੀ। ਪਰ ਆਹ ਜਿਹੜਾ ਕੰਮ ਹੋਇਆ, ਇਹਦਾ ਇੱਕ ਐ ਸਾਨੂੰ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹੋਇਆ। ਔਰ ਇਹਨਾਂ ਨੇ ਜਿਸ ਤਰੀਕੇ ਨਾਲ ਆ ਪਿੰਡ ਪਾਪੜੀ ਦਾ ਮੁੱਦਾ ਬੜਾ ਸਰਗਰਮ ਹੋਇਆ ਤਾ, ਪਿਛਲੇ ਦਿਨਾਂ 'ਚ ਵੀ ਮੈਂ ਵਿਧਾਨ ਸਭਾ ਵੀ ਬੜਾ ਜ਼ੋਰ ਮੁੱਦਾ ਉਠਾਇਆ ਸੀ ਇਹ ਕਿ ਭਾਈ ਉੱਥੇ ਵਾਇਲੇਸ਼ਨ ਹੋ ਰਹੀ ਹੈ ਔਰ ਉੱਥੇ ਇੰਨੀ ਜਿਹੜੀ ਸਰਕਾਰੀ ਪ੍ਰਾਪਰਟੀ, ਜਿਹੜੀ ਸੌ ਡੇਢ ਸੌ ਕਰੋੜ ਜ਼ਮੀਨ ਹੈ, ਉਹਤੇ ਕਬਜ਼ਾ ਕੀਤਾ ਜਾ ਰਿਹਾ ਹੈ ਔਰ ਨਜਾਇਜ਼, ਔਰ ਨਾ ਉਹਦੀ ਰਜਿਸਟਰੀ ਹੋਈ ਹੈ ਹੁਣ ਤੱਕ, ਨਾ ਉਹਦਾ ਕੋਈ ਪ੍ਰੋਪਰ ਐਗਰੀਮੈਂਟ ਹੋਇਆ, ਤੇ ਉਹ ਕਬਜ਼ਾ ਕਰ ਲਿਆ ਹੈਗਾ ਤੇ ਉੱਥੇ ਸੜਕਾਂ ਬਣੀ ਜਾ ਰਹੀਆਂ ਨੇ। ਔਰ ਜਦੋਂ ਪਿੰਡ ਦੀ ਪੰਚਾਇਤ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਉਲਟਾ ਅ, ਠ- ਉਹਨਾਂ ਦੀ ਅ, ਪਹੁੰਚ ਥਾਣੇ ਤੱਕ ਸੀਗੀ, ਉਹਨਾਂ ਨੇ ਇਹਨਾਂ ਨੂੰ ਹਰਾਸ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਰਕਾਰ ਬਾਈ ਜਾਨ ਸਾਡੀ ਬਣ ਗਈ ਤੇ ਅਸੀਂ ਉਹਨੂੰ ਬਚਾਉਣ ਦੀ ਖਾਤਰ ਸੁਪਰੀਮ ਕੋਰਟ ਤੱਕ ਗਏ। ਕਿਉਂ ਇਹ ਬੰਦਾ ਪੈਸੇ ਵਾਲਾ ਸੀ, ਜਿੱਥੇ ਜਾਂਦਾ ਸੀ ਉੱਥੇ ਵੱਡਾ ਵਕੀਲ ਕਰਕੇ ਖੜਾ ਕਰ ਝੂਠ ਜ਼ਬਾਨ ਬੋਲੀ ਜਾਂਦਾ ਸੀ। ਫਿਰ ਝੂਠਾ ਐਫੀਡੇਵਿਟ ਦੇ ਕੇ ਸਟੇ ਵਕੇਟ ਕਰਾਤੀ ਕਿ ਮੈਂ ਇਸ ਦਾ ਪਿੰਡ ਵਾਲਾ ਮੇਰਾ ਸਹਿਮਤ ਹੈ, ਐਸੀ ਗੱਲ ਹੀ ਕੋਈ ਨਹੀਂ ਹੈ। ਜਦੋਂ ਪਿੰਡਾਂ ਦੁਬਾਰਾ ਫਿਰ ਸੁਪਰੀਮ ਕੋਰਟ ਜਾਣਾ ਪਿਆ ਇਸ ਗੱਲ ਬਾਰੇ, ਝੂਠਾ ਐਫੀਡੇਵਿਟ ਦਿੱਤਾ ਹਾਈ ਕੋਰਟ ਦੇ ਵਿੱਚ। ਇਹ ਤੋਂ ਵੱਡੀ ਗੱਲ ਹੋ ਸਕਦੀ ਹੈ ਕਿ ਸਾਡੀ ਇਸ ਦਾ ਸਹਿਮਤੀ ਹੈ ਜੀ, ਪਿੰਡ ਵਾਲਿਆਂ ਦਾ ਕੋਈ ਦਿੱਕਤ, ਅਸੀਂ ਅਹ, ਗਲਤ ਕੰਮ ਨਹੀਂ ਕਰ ਰਹੇ। ਫਿਰ ਜਿਹੜੀ ਪੰਦਰਾਂ ਕਨਾਲ ਜਿਹਦਾ ਤਬਾਦਲਾ ਹੋਇਆ ਸੀ, ਇਹਨਾਂ ਨੂੰ ਜਾ ਕੇ ਪਿੱਛੇ ਖੂਹ ਦੇ ਤੇ ਜਿਹੜੀ ਜ਼ਮੀਨ ਦੀ ਕੋਈ ਵੈਲਿਊ ਦਾ ਵੱਡੇ ਵੱਡੇ ਡੂੰਘੇ ਟੋਏ ਨੇ ਤੇ ਆਪ ਬੇਰੋਡ ਤੇ ਪੰਦਰਾਂ ਕਨਾਲ ਜ਼ਮੀਨ ਲੈ ਕੇ ਉਹਤੇ ਸ਼ੋਰੂਮ ਬਣਾ ਕੇ ਵੇਚਤੇ। ਜਿਹੜੀ ਹੁਣ ਜਿਹੜੀ ਆ ਆ ਜਿਹੜੀ ਜ਼ਮੀਨ, ਜਿਹੜਾ ਹੁਣ ਮਸਲਾ ਅੱਜ ਦੀ ਡੇਟ 'ਚ ਹੈਗਾ, ਇਹ ਵੀ ਇਹਦੀ ਪੰਚਾਇਤ, ਇਹੀ ਪੰਚ- ਮੈਂਬਰ ਬੰਦੇ ਉਹ ਨੇ ਜਿਨ੍ਹਾਂ ਨੇ ਉਦੋਂ ਮਤੇ ਪਾਏ ਸੀ, ਜਿਹਨੇ ਜ਼ਮੀਨ ਵੇਚੀ ਸੀ ਪਿੰਡ ਦੀ, ਉਹੀ ਬੰਦੇ ਨੇ, ਉਹੀ ਸਰਦਾਰ ਅਜਾਇਬ ਸਿੰਘ ਜਿਹੜੇ ਮਰ ਗਏ ਵਿਚਾਰਾ, ਆਪਦਾ ਨਹੀਂ ਰਹੇ ਉਹ, ਤੇ ਉਹਨਾਂ ਦਾ ਪਰਿਵਾਰ ਹੀ ਇਹ ਸਾਰੇ, ਉਹਦੇ ਪੁੱਤ ਧੀਆਂ ਨੇ ਸਾਰੇ, ਉਹਦੇ ਨੂੰਹਾਂ ਉਹਦੀਆਂ ਜਾਂ ਉਹਦਾ ਬੇਟਾ, ਉਹ ਬੰਦੇ ਇਲੈਕਸ਼ਨ ਲੜ ਰਹੇ ਨੇ। ਔਰ ਉਹਨਾਂ ਦੇ ਕਾਗਜ਼ ਜਿਨ੍ਹਾਂ ਦੇ ਇਹ ਗੱਲ ਪ੍ਰੂਵ ਹੋ ਚੁੱਕੀ ਕਿ ਵੀ ਇਹ ਹਾਈ ਕੋਰਟ ਦੇ ਨੋਟਿਸ ਤੇ ਆਰਡਰ, ਹਾਈ ਕੋਰਟ ਦਾ ਨੋਟਿਸ ਹੋਇਆ, ਆਰਡਰ ਹੋਇਆ ਕਿ ਇਹਨਾਂ ਦੀ ਮਿਣਤੀ ਕਰਾਈ ਜਾਵੇ, ਔਰ ਬਕਾਇਦਾ ਇਹ ਕੋਰਟ ਲੱਗੀ, ਕੋਰਟ ਦੇ ਜੇ ਫੈਸਲਾ ਹੋਇਆ ਕਿ ਉਹਦੀ ਅਹ, ਕਰਾ ਕੇ ਜ਼ਮੀਨ ਦੀ ਮਿਣਤੀ ਕਰਾਉਣ ਤੋਂ ਬਾਅਦ, ਡੀਮਾਰਕੇਸ਼ਨ ਤੋਂ ਬਾਅਦ ਕਿੱਥੇ ਕਿੱਥੇ ਕਿਹੜੀ ਜ਼ਮੀਨ ਪਈ ਆ, ਤੇ ਦੇਖਿਆ ਉਹ ਜ਼ਮੀਨ ਦੇ ਪੰਜ ਕਨਾਲਾਂ ਕੁਛ ਮਰਲੇ ਜਿਹੜੇ ਆ ਇਸ ਪਰਿਵਾਰ ਦੇ ਕਬਜ਼ੇ ਥੱਲੇ ਆਏ। ਔਰ ਇਹਨਾਂ ਨੇ ਉਸ ਤੋਂ ਬਾਅਦ ਇੱਕ ਐਗਰੀਮੈਂਟ ਹੋਇਆ ਫ- ਪੰਚਾਇਤ ਦੇ ਵਿੱਚ ਬੈਠ ਕੇ ਕਿ ਅਸੀਂ ਜੀ ਤੀਹ ਨੌ ਇੱਕੀ ਤੱਕ ਜਿਹੜੀ ਸਾਰੀ ਜ਼ਮੀਨ ਖਾਲੀ ਕਰ ਦਿਆਂਗੇ। ਪਰ ਖਾਲੀ ਤਾਂ ਕੀ ਕਰਨੀ ਸੀਗੀ, ਅੱਜ ਤੀਹ ਨੌ ਚੌਵੀ ਹੋ ਗਈ, ਤਿੰਨ ਸਾਲ ਹੋ ਗਏ ਪੂਰੇ, ਤਿੰਨ ਸਾਲਾਂ ਦੇ ਵਿੱਚ ਉਸ ਜ਼ਮੀਨ ਦਾ ਇਹਨਾਂ ਨੇ ਕੋਈ ਕਬਜ਼ਾ ਨਹੀਂ ਦਿੱਤਾ, ਪਰ ਉਲਟਾ ਸਕੂਲ ਦੀ ਬਿਲਡਿੰਗ ਵਾਸਤੇ ਮੈਂ ਵੀਹ ਲੱਖ ਰੁਪਏ ਦਿੱਤਾ ਸੀ, ਉਹ ਸਕੂਲ ਵਿੱਚ ਰੁਕ ਗਿਆ, ਸਕੂਲ ਨਹੀਂ ਬਣ ਸਕਿਆ। ਤੋ ਇਸ ਕਰਕੇ ਇਹ ਲੋਕ ਜਿਹੜੇ ਨੇ ਇਹ ਦੁਬਾਰੇ ਕਾਬਜ਼ ਹੋ ਕੇ ਔਰ ਜੋ ਸਾਡੇ ਸਰਦਾਰ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਨੇ ਉਹਨਾਂ ਨੂੰ ਮੈਕਸਿਮਮ ਦਾ ਫਾਇਦਾ ਪਹਿਲਾਂ ਹੀ ਪਹੁੰਚਾ ਚੁੱਕੇ ਨੇ, ਪਹਿਲਾਂ ਜ਼ਮੀਨ ਜਿਹੜੀ ਪੰਚਾਇਤ ਦੀ ਕੌਡੀਆਂ ਦੇ ਭਾਅ ਦੇ ਚੁੱਕੇ ਨੇ ਤੇ ਹੁਣ ਵੀ ਦੁਬਾਰਾ ਦੇਣ ਨੂੰ ਤਿਆਰ ਬੈਠੇ ਸੀਗੇ। ਤੇ ਇਸ ਕਰਕੇ ਇਹ ਇਹ ਸਾਡੇ ਫਿਰ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਇਹਨਾਂ ਦੇ ਕਾਗਜ਼ ਰਿਜੈਕਟ ਕੀਤੇ, ਉਲਟਾ ਜਿਨ੍ਹਾਂ ਨੇ ਪ੍ਰੋਟੈਕਟ ਕੀਤਾ ਪਿੰਡ ਦੀ ਲੈਂਡ ਨੂੰ ਉਹਦੇ ਕਾਗਜ਼ ਰਿਜੈਕਟ ਕੀਤੇ, ਪਰ ਇਹਨਾਂ ਨੇ ਕਹਿੰਦਾ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਨੇ ਅੱਜ ਇਸ ਇਲੈਕਸ਼ਨ ਨੂੰ ਸਟੇ ਕੀਤਾ ਹੈਗਾ
ਕਿਸ ਪਿੰਡ ਦੇ ਇਲੈਕਸ਼ਨ?
ਪਾਪੜੀ ਪਿੰਡ ਦੇ। ਔਰ ਉਸ ਤੋਂ ਬਾਅਦ ਤੁਸੀਂ ਆ ਜਾਓ ਜੁਝਾਰ ਨਗਰ ਤੋਂ ਸਾਰੇ ਸੱਜਣ ਬੈਠੇ ਸਾਡੇ ਪਿੱਛੇ ਬੈਠੇ ਆ, ਜਿਨ੍ਹਾਂ ਨੇ ਪੰਚੀ ਸਰਪੰਚੀ ਵਾਸਤੇ ਅਪਲਾਈ ਕੀਤਾ ਸੀ ਪੰਚੀ ਵਾਸਤੇ, ਪਰ ਇਹਨਾਂ ਨੇ ਕੀਤਾ ਕਿ ਜਿਹੜੇ ਸਾਡੇ ਬੰਦੇ ਕਾਗਜ਼ ਸਾਰੇ ਰਿਜੈਕਟ ਹੋ ਗਏ, ਜਿਹੜੇ ਇਹਨਾਂ ਨੂੰ ਮੱਥਾ ਟੇਕਿਆ ਜਾ ਕੇ ਕੋਈ ਲੈਣ ਦੇਣ ਹੋਇਆ ਕੀ ਹੋਇਆ ਉਹ ਰੱਬ ਜਾਣਦਾ ਜਾਂ ਉਹਨਾਂ ਦਾ ਇਮਾਨ ਜਾਣਦਾ ਜਾਂ ਕਿਸ ਤਰੀਕੇ ਨਾਲ ਹੋਇਆ। ਉਹ ਜਿਹੜੇ ਬੰਦੇ ਰਿਜੈਕਟਡ ਸੀ ਉਹ ਵੀ ਐਕਸੈਪਟ ਕਰ ਲਏ, ਉਹਨੇ ਕਾਗਜ਼ ਐਕਸੈਪਟ ਕਰ ਲਏ, ਜੋ ਕਮੀ ਪੇਸ਼ੀ ਜੋ ਲਿਖਿਆ ਸੀ ਸੋ ਮੈਂ ਦਿਖਾਇਆ ਪਹਿਲਾਂ ਵੀ ਕਿ ਉਹ ਵੀ ਉਹਨਾਂ ਐਕਸੈਪਟ ਕਰ ਲਏ। ਇੱਦਾਂ ਹੀ ਬਲੋਲਪੁਰ 'ਚ ਹੋਇਆ ਸੇਮ, ਆਪਣੇ ਪਿੱਛੇ ਬਲੋਲਪੁਰ ਦੀ ਹੈ, ਰਿਜੈਕਟਡ ਐਕਸੈਪਟਡ ਹੋ ਗਏ, ਜਿਹੜੇ ਐਕਸੈਪਟਡ ਸੀਗੇ ਉਹ ਰਿਜੈਕਟਡ ਹੋ ਗਏ। ਯਾਨੀ ਧੱਕੇ ਨਾਲ ਕਾਗਜ਼ ਦੂਸਰੀਆਂ ਪਾਰਟੀਆਂ ਦੇ ਤੁਸੀਂ ਰਿਜੈਕਟ ਕਰਤੇ, ਜਿਹੜੇ ਬੰਦੇ ਉਹਨਾਂ ਨਾਲ ਹਾਂ ਹਾਂ ਨਹੀਂ ਭਰੇ ਉਹਨਾਂ ਬੰਦਿਆਂ ਨੇ।
ਅੱਜ ਤਿੰਨ ਵਜੇ ਚੇਂਜ ਕਰਤਾ ਜੀ।
ਅੱਜ ਜਿਹੜਾ ਅੱਜ ਦੇਖੋ ਝਾਂਪੁਰ ਦਾ ਅੱਜ ਸਿੰਬਲ ਚੇਂਜ ਕਰਤਾ, ਇਹ ਕਿਤੇ ਹੋ ਸਕਦਾ ਤੁਸੀਂ ਇਲੈਕਸ਼ਨ ਤੋਂ ਇੱਕ ਦਿਨ ਬੜੇ ਕ੍ਰੂਸ਼ਲ ਡੇ ਦੇ ਤੇ ਇੱਕ ਘੰਟੇ ਘੰਟੇ ਦਾ ਵੀ ਇਸ ਗੱਲ ਦੇ ਲਾਹਾ ਹੁੰਦਾ। ਤੇ ਹੁਣ ਜੋ ਦੂਜੇ ਹੁੰਦੇ ਤਾਂ ਸਿੰਬਲ ਬਾਜੀ ਤਾਂ ਸਾਡੇ ਵੋਟਾਂ ਖਰਾਬ ਹੋਣਗੀਆਂ। ਬਲੋਲਪੁਰ ਦੇ ਅੱਠ ਬੰਦੇ ਨੇ ਤੇ ਇੱਥੋਂ ਦੇ ਸੱਤ ਬੰਦੇ, ਸੱਤ ਅੱਠ ਬੰਦੇ ਨੇ ਜੁਝਾਰ ਨਗਰ ਜਿਹਨਾਂ ਦੇ ਕਾਗਜ਼ ਰਿਜੈਕਟ ਹੋਏ ਹੋਏ ਨਾ ਪਾਸ ਕੀਤੇ ਨੇ। ਬੜਮਾਜਰੇ ਦੇ ਸਰਪੰਚ ਜਿਹੜਾ ਅਨਵਰ ਅਲੀ ਮਨਸੂਰ ਹੈ, ਉਹਦਾ ਕਾਗਜ਼ ਰੱਦ ਹੋਏ ਹੋਏ ਨੇ ਤੇ ਹੁਣ ਉਹਦੇ ਰੂਪ ਕਰਤੇ ਕਿਵੇਂ ਹੋ ਗਏ ਬਈ ਦੱਸੋ। ਔਰ ਪੰਜ ਤਰੀਕ ਨੂੰ ਸਕਰੂਟਨੀ ਹੋਈ ਹੈ ਤੇ ਪੰਜ ਨੂੰ ਸ਼ਾਮ ਤੱਕ ਸਾਰੀ ਰਿਪੋਰਟਾਂ ਨੇ ਦੇਣੀ ਸੀ ਆਪਣੇ ਕਰਨੀ ਸੀ ਚੋਣ ਕਮਿਸ਼ਨ ਨੂੰ, ਉਹ ਤਾਂ ਹੋਈ ਨਹੀਂ। ਪਰ ਇਹਨਾਂ ਨੇ ਸੱਤ ਨੂੰ ਜਾ ਕੇ ਨੋਟਿਸ ਤੇ ਲਾਏ, ਕੱਲ੍ਹ ਵੀ ਜੁਝਾਰ ਨਗਰ ਕੱਲ੍ਹ ਸਵੇਰੇ ਨੋਟਿਸ ਲੱਗੇ ਹੋਏ ਸੀ, ਬਣਾ ਲੱਗੇ ਹੋਏ ਸੀ। ਪਰਸੋਂ ਰਾਤ ਨੂੰ ਬਕਾਇਦਾ ਇਸ ਦਫ਼ਤਰ ਨੌ ਵਜੇ ਤੱਕ ਸਾਢੇ ਨੌ ਵਜੇ ਤੱਕ ਬੰਦੇ ਬਾਰਾਂ ਤੱਕ ਮੱਥਾ ਮਾਰਦੇ ਰਹੇ ਨੇ ਕਿ ਸਾਡੇ ਵੀ ਇੱਕ ਦੋ ਸਾਈਨ ਹੋਣ ਵਾਲੇ, ਸਾਡੇ ਸਾਈਨ ਕਰਾ ਲਓ। ਕਿਸੇ ਸਾਈਨ ਨਹੀਂ ਕਰਾਏ, ਉਲਟਾ ਉਹਨਾਂ ਦੇ ਕਰਕੇ ਤੌਰ ਤੇ। ਉਦੋਂ ਬਾਅਦ ਜੀ ਕੁਰੜਾ ਪਿੰਡ ਦੇ ਦਵਿੰਦਰ ਸਿੰਘ ਬੈਠੇ ਆ ਤੁਹਾਡੇ ਕੋਲੇ ਆ ਬੈਠੇ ਆ, ਕਿ ਇਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਕੇਸ ਤੇ ਵੱਖਰੀ ਗੱਲ ਹੈ, ਉਨੱਤੀ ਵੋਟਾਂ ਜਾਲੀ ਬਣਾਈਆਂ ਗਈਆਂ, ਉਹ ਵੀ ਆ ਤਿੰਨ ਤਰੀਕ ਨੂੰ ਬਣਾਈਆਂ, ਤਿੰਨ ਚਾਰ ਨੂੰ ਬਣਾਈਆਂ ਗਈਆਂ। ਜਦੋਂ ਇਹ ਇੱਕ ਤੱਕ ਪ੍ਰੋਸੈਸ ਸੀਗਾ, ਇਹਨਾਂ ਅਠਾਈ ਨੂੰ ਪੱਚੀ ਬੰਦੇ ਜਿਹੜੇ ਅਸਲੀ ਬੰਦੇ ਨੇ ਪਿੰਡ ਦੇ, ਉਹਨਾਂ ਬੰਦਿਆਂ ਦੇ ਕਾਗਜ਼ ਦਿੱਤੇ, ਪਰ ਉਹਦੀ ਵੋਟ ਨਹੀਂ ਬਣੀ ਕੋਈ ਵੀ। ਔਰ ਪਹਿਲਾਂ ਵੀ ਡੇਢ ਸੌ ਵੋਟ ਜਾਲੀ ਬਣੀ ਸੀ, ਤੁਹਾਡੇ ਨੌਲੇਜ ਵਿੱਚ ਲੜਾਈ ਹੋਈ ਸੀ ਇਲੈਕਸ਼ਨ ਦੇ ਦੌਰਾਨ, ਪਾਰਲੀਮੈਂਟ ਦੌਰਾਨ ਕੁਰੜੇ ਪਿੰਡ ਦੇ ਵਿੱਚ ਡੇਢ ਸੌ ਵੋਟ ਜਾਲੀ ਸੀ, ਉਹਨੂੰ ਅਸੀਂ ਚੈਲੰਜ ਕੀਤਾ ਹਾਈ ਕੋਰਟ 'ਚ। ਹਾਈ ਕੋਰਟ ਨੇ ਉਹ ਚੈਲੰਜ ਤੋਂ ਬਾਅਦ ਉਹ ਵੋਟਾਂ ਡਿਲੀਟ ਕਰਨ ਦੇ ਆਰਡਰ ਕੀਤਾ, ਕਹਿੰਦਾ ਕੋਸਟ ਵੀ ਪਾਈ ਡੀਸੀ ਨੂੰ ਤੇ ਹਰਾਸਮੈਂਟ ਦੀ ਕੋਸਟ ਵੀ ਪਾਈ, ਤੇ ਉਹ ਵੋਟਾਂ ਜਿਹੜੀ ਸੁਪਰੀਮ ਹਾਈ ਕੋਰਟ ਨੇ ਕਟਾਈਆਂ, ਮੁੜ ਕੇ ਫਿਰ ਉਹੀ ਸਤਾਈ ਬੰਦੇ ਵੋਟਾਂ ਜਾਲੀ ਫਿਰ ਬਣਾ ਰਹੇ ਨੇ।
ਸਤਾਈ ਫਿਰ ਜਾਲੀ ਬਣ ਰਹੀਆਂ ਨੇ। ਤੁਸੀਂ ਆਪਸ
ਉਹਨਾਂ ਬੰਦਿਆਂ ਦੀ ਜਿਹੜੇ ਪਹਿਲੇ ਰਿਜੈਕਟ ਹੋਈਆਂ ਸੀ, ਦੁਬਾਰਾ ਬਣਾ
ਹੋਰ ਨਵੇਂ ਲਿਆਏ ਨੇ, ਹੁਣ ਸਤਾਈ ਬੰਦੇ ਲਿਆਂਦੇ ਜੀ, ਤੁਸੀਂ ਉਹਨਾਂ ਵਿੱਚ ਤੇ ਹੀ ਹੈਗੇ।
ਉਹਨਾਂ ਦੇ ਵਿੱਚ ਦੇ
ਤੁਸੀਂ ਦੱਸੋ ਵੀ ਕਿੱਦਾਂ ਆਪਾਂ ਇਹਨੂੰ ਕਹਿੰਦੇ ਨਿਰਪੱਖ ਜਾਂ ਸਾਫ ਸੁਥਰਾ ਨੀਟ ਐਂਡ ਇਲੈਕਸ਼ਨ ਹੋ ਰਿਹਾ ਜਾਂ ਫਿਰ ਫ੍ਰੀ ਐਂਡ ਫੇਅਰ ਹੈ?
ਸਰ, ਹੁਣ ਇਹ ਜਿੰਨੇ ਵੀ ਆਪਣੇ ਬੰਦੇ ਨੇ ਕੈਂਸਲ ਹੋਈਆਂ ਜਾਂ ਜਿੰਨੇ ਵੋਟਾਂ ਵਗੈਰਾ ਹੈਗੀਆਂ, ਨਾਮਜ਼ਦਗੀ ਪੱਤਰ, ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਹਾਈ ਕੋਰਟ ਜਾਵਾਂਗੇ ਜਾਂ ਇਕੱਲੇ ਇਕੱਲੇ ਆਪਣਾ ਰੁਖ ਕਰ ਰਹੇ ਨੇ ਜੀ?
ਨਹੀਂ, ਅਸੀਂ ਸਾਰਾ ਸੈਂਟਰ ਵਾਲਾ ਉਹ ਤੇ ਇੱਕ ਪਿੰਡ ਵਾਰੀ ਇਕੱਠੇ ਕਰ ਲਾਂਗੇ ਅਸੀਂ, ਉਹਦਾ ਕਰਨੇ ਪਊ ਸਾਨੂੰ। ਪਹਿਲਾਂ ਚੋਣ ਕਮਿਸ਼ਨ ਨੂੰ ਕੱਲ੍ਹ ਨੂੰ ਮਿਲਾਂਗੇ ਤੇ ਪਰਸੋਂ ਹਾਈ ਕੋਰਟ ਰੁਖ ਕਰਾਂਗੇ ਇਸ ਗੱਲ ਤੇ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਹੰਡਰਡ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।